ਹਾਂਜੀ ਫਰੀਦਕੋਟ ਵਾਲਿਓ, ਮੀਂਹ ਪੈ ਰਿਹਾ ਕਿ ਨਹੀਂ? ਦੱਬ ਕੇ ਦੱਸ ਦਿਓ ਫਿਰ। ਮੀਂਹ ਵੇਖੋ ਵੀਰੋ, ਇਹ ਹੈਗਾ ਪੰਜਾਬ ਦਾ ਮੀਂਹ, ਇਹ ਹੈਗਾ ਪੰਜਾਬ ਦਾ ਪਾਣੀ ਜਿਹੜਾ ਕਿ ਪੈ ਰਿਹਾ। ਪੰਜਾਬ ਦਾ ਪਾਣੀ, ਪੰਜਾਬ ਦਾ ਮੀਂਹ। ਵੀਰੋ, ਕਮੈਂਟ ਕਰ ਕਰਕੇ ਦੱਸੋ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ ਇਸ ਟਾਈਮ, ਜਾਂ ਕਿਹੜੇ ਕਿਹੜੇ ਸ਼ਹਿਰ ਮੀਂਹ ਪੈ ਰਿਹਾ, ਕਿਹੜੇ ਸ਼ਹਿਰ ਤੋਂ ਤੁਸੀਂ ਇਹ ਵੀਡੀਓ ਵੇਖ ਰਹੇ ਹੋ। ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਤੇ ਵੀਰੋ ਜੇ ਮਨ ਕਰੇ ਤਾਂ ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ, ਜੇ ਨਾ ਕਰੇ ਤਾਂ ਗੱਲ ਕੋਈ ਨਹੀਂ, ਬਾਕੀ ਮਰਜ਼ੀ ਤੁਹਾਡੀ ਹੈ। ਹੌਸਲਾ ਅਫਜ਼ਾਈ ਹੋ ਜਾਂਦੀ ਏ, ਹਿੰਮਤ ਮਿਲਦੀ ਏ, ਵੀਡੀਓ ਬਣਾ ਕੇ ਫੇਰ ਪਾ ਦਿੰਦੇ ਆ। ਤੇ ਵੀਰੋ, ਜਿਹੜਾ ਮੀਂਹ ਆ ਅੱਜ, ਇਹ ਵੀ ਝੜੀ ਲੱਗੀ, ਜਿਵੇਂ ਕੱਲ੍ਹ ਲੱਗੀ ਸੀ ਨਾ ਝੜੀ ਸ਼ਾਮ ਨੂੰ, ਤੇ ਉਵੇਂ ਹੀ ਅੱਜ ਝੜੀ ਲੱਗੀ ਆ। ਤੇ ਸਾਉਣ ਦਾ ਮਹੀਨਾ ਵੀ ਚੱਲ ਰਿਹਾ, ਹਜੇ ਖਤਮ ਨਹੀਂ ਹੋਇਆਗਾ, ਖਤਮ ਹੋਣ ਵਾਲਾ, ਥੋੜ੍ਹੇ ਦਿਨ ਰਹਿ ਗਏ ਆ। ਤੇ ਜਿਹੜਾ ਮੀਂਹ ਆ ਕਾਫੀ ਪੈ ਚੁੱਕਿਆ। ਕਈਆਂ ਲਈ ਮੀਂਹ ਚੰਗਾ ਵੀ ਆ ਤੇ ਕਈਆਂ ਲਈ ਮਾੜਾ ਵੀ ਆ। ਜਿਵੇਂ ਕਿ ਝੋਨਾ ਲਾਇਆ ਜਿਨ੍ਹਾਂ ਨੇ, ਉਹਨਾਂ ਵਾਸਤੇ ਚੰਗਾ ਵੀ ਆ, ਤੇ ਜਿਵੇਂ ਗਰੀਬ ਵਿਚਾਰੇ ਕੱਚੇ ਘਰਾਂ ਵਾਲੇ, ਝੁੱਗੀਆਂ ਝੋਪੜੀਆਂ ਵਾਲੇ, ਠੀਕ ਹੈ, ਜਿਨ੍ਹਾਂ ਕੋਲੇ ਪੱਕੇ ਮਕਾਨ ਹੈ ਨਹੀਂ ਗੇ, ਉਹਨਾਂ ਵਾਸਤੇ ਮਾੜਾ ਵੀ ਆ, ਕਿਉਂਕਿ ਉਹਨਾਂ ਦੇ ਘਰ ਮੀਂਹ ਨਾਲ ਇਹਨਾਂ ਦਿਨਾਂ ਵਿੱਚ ਢਹਿ ਜਾਂਦੇ ਆ। ਕਿਸੇ ਛੱਤ ਡਿੱਗ ਪੈਂਦੀ ਹੈ, ਬਾਲਿਆਂ ਵਾਲੀ ਛੱਤ ਹੁੰਦੀ ਹੈ, ਕੱਚਾ ਘਰ ਹੁੰਦਾ, ਝੋਪੜੀਆਂ ਹੁੰਦੀਆਂ, ਉਹ ਡਿੱਗ ਪੈਂਦੀਆਂ। ਤੇ ਬਾਕੀ ਵੀਰੋ, ਜਿਨ੍ਹਾਂ ਨੇ ਝੋਨਾ ਲਾਇਆ ਉਹਨਾਂ ਵਾਸਤੇ ਤਾਂ ਬਹੁਤ ਵਧੀਆ ਲਾਹੇਵੰਦ ਆ ਵੀ, ਕਿਉਂਕਿ ਝੋਨੇ ਨੂੰ ਪਾਣੀ ਵੱਧ ਤੋਂ ਵੱਧ ਚਾਹੀਦਾ। ਝੋਨਾ ਛੇਤੀ ਤਿਆਰ ਹੋਊ, ਝੋਨੇ ਦੀ ਜਿਹੜੀ ਫਸਲ ਆ ਉਹ ਛੇਤੀ ਤਿਆਰ ਹੋਊ। ਐਤਕੀ ਇੰਝ ਲੱਗਦਾ ਕਿ ਜਿਵੇਂ ਝੋਨੇ ਨੂੰ ਪਾਣੀ ਟਾਈਮ ਟੂ ਟਾਈਮ ਮਿਲ ਰਿਹਾ, ਤੇ ਐਤਕੀ ਜਿਹੜੀ ਝੋਨੇ ਦੀ ਫਸਲ ਚੰਗੀ ਹੋਣ ਦੀ ਸੰਭਾਵਨਾ ਬਣੀ ਹੋਈ ਆ ਜ਼ਰੂਰ। ਜਿਸ ਹਿਸਾਬ ਨਾਲ ਜੇ ਤਾਂ ਮੀਂਹ ਐਂ ਪੈਂਦਾ ਰਿਹਾ ਤਾਂ ਚੰਗੀ ਹੋਵੇਗੀ ਫਸਲ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਹੀ ਦਿਓ ਕਿ ਫਸਲ ਚੰਗੀ ਹੋਵੇਗੀ ਨਾ ਹੋਵੇਗੀ ਝੋਨੇ ਦੀ, ਖੁੱਲ੍ਹਾ ਪਾਣੀ ਮਿਲਦਾ। ਤੇ ਵੀਰੋ, ਮੈਨੂੰ ਲੱਗ ਗਈ ਥੋੜ੍ਹਾ ਜ਼ੁਕਾਮ ਤੇ ਖੰਘ ਆ ਜਾਂਦੀ ਹੈ ਵਿੱਚ ਦੀ, ਗਰਮ ਸਰਦ ਹੋ ਗਿਆ ਸੀਗਾ, ਤਿੰਨ ਚਾਰ ਦਿਨਾਂ ਤੋਂ ਹੈਗਾ, ਤੇ ਹੁਣ ਜ਼ੁਕਾਮ ਹਜੇ ਠੀਕ ਨਹੀਂ ਹੁੰਦਾ ਪਿਆ, ਹੌਲੀ ਹੌਲੀ ਆਰਾਮ ਆ ਜਾਊਗਾ। ਤੇ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਹੈਂ।
ਆ ਆਪਣਾ ਟੋਕਾ। ਠੀਕ ਹੈ ਵੀਰੋ, ਫਿਰ ਮਿਲਾਂਗੇ ਅਗਲੀ ਵੀਡੀਓ 'ਚ। ਗੁੱਡ ਬਾਏ ਜੀ, thank you ਜੀ।